ਪੰਜਾਬ ਸਰਕਾਰ ਜਿੱਥੇ ਮਲਾਵਟ ਨੂੰ ਲੈ ਕੇ ਸਖਤ ਹੋਇਆ ਉੱਥੇ ਹੀ ਜੇਕਰ ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਸਿਹਤ ਕੋ ਆਗ ਵੀ ਪੂਰਾ ਮਸਤੈਦ ਨਜ਼ਰ ਆਉਂਦਾ ਤੁਹਾਨੂੰ ਦੱਸ ਦੇ ਕਿ ਅੱਜ ਭਵਾਨੀ ਕੜ ਦੇ ਨਾਲਲੇ ਨਾਲਲੇ ਪਿੰਡ ਦੇ ਮਾਝੀ ਦੇ ਵਿੱਚ ਜਿੱਥੇ ਵੱਡੀ ਗਿਣਤੀ ਦੇ ਵਿੱਚ ਜੋ ਦੇਸੀ ਘਿਓ ਬਣਦਾ ਸੀ ਉਹ ਨਕਲੀ ਸੀ ਪਰ ਹੈਲਥ ਟੀਮ ਸੰਗਰੂਰ ਦੀ ਉੱਥੇ ਛਾਪਾ ਮਾਰਦੀ ਹੈ ਅਚਾਨਕ ਛਾਪੇ ਮਾਰੀ ਹੁੰਦੀ ਹੈ ਅਤੇ ਦੱਸਿਆ ਜਾ ਰਿਹਾ ਕਿ ਸੈਂਕੜੇ ਲੀਟਰ ਦੇਸੀ ਘਿਓ ਜੋ ਨਕਲੀ ਸੀਓ ਫੜ ਲਿੱਤਾ ਗਿਆ ਸਾਡੇ ਨਾਲ ਜਾਦੇ ਜਾਣਕਾਰੀ ਦੇ ਲਈ ਡੀ ਐਚਓ ਡਾਕਟਰ ਬਲਜੀਤ ਸਿੰਘ ਮੌਜੂਦ ਨੇ ਉਹਨਾਂ ਨਾਲ ਗੱਲ ਕਰ ਲੈਣਾ ਡਾਕਟਰ ਸਾਹਿਬ ਵੱਡੀ ਮਾਤਰਾ ਦੇ ਵਿੱਚ ਲੱਗਿਆ ਪਤਾ ਕੀ ਦੇਸੀ ਕਿਉਂ ਬਣਦਾ ਸੀ ਨਕਲੀ ਉਹ ਤੁਹਾਡੇ ਵੱਲੋਂ ਫੜਿਆ ਗਿਆ ਕੀ ਗੱਲਬਾਤ ਜਿੱਦਾਂ ਕਿ ਪੰਜਾਬ ਸਰਕਾਰ ਦਾ ਇੱਕੋ ਮੋਟਿਵ ਹੈ ਤੰਦਰੁਸਤ ਪੰਜਾਬ ਤੇ ਉਹਦੇ ਵਿੱਚ ਅਸੀਂ ਪੰਜਾਬ ਸਰਕਾਰ ਵੱਲੋਂ ਇਹੀ ਗਾਈਡਲਾਈਨਸ ਨੇ ਵੀ ਕੋਈ ਵੀ ਮਲਾਵਟ ਕੋਰੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਲੋਕਾਂ ਨੂੰ ਸਾਫ ਸੁਥਰਾ ਸਮਾਨ ਮੁਹੱਈਆ ਕਰਾਇਆ ਜਾਵੇ ਤਾਂ ਕਿ ਗੇਮਾਂ ਦੇ ਵਿੱਚ ਖੇਡਾਂ ਦੇ ਵਿੱਚ ਵੀ ਇਥੋਂ ਦੇ ਲੋਕ ਅੱਗੇ ਆਉਣ ਸਾਨੂੰ ਇੱਕ ਗੁਪਤ ਜਾਣਕਾਰੀ ਮਿਲੀ ਸੀ ਜਿਹਦੇ ਤਹਿਤ ਅਸੀਂ ਉਸ ਜਗ੍ਹਾ ਦੀ ਚੈਕਿੰਗ ਕੀਤੀ ਉਹ ਸਰਬ ਬਣਾਉਣ ਵਾਲੀ ਫੈਕਟਰੀ ਦੇ ਨਾਂ ਦੇ ਬਾਹਰ ਸਰਬ ਬਣਾਉਣ ਦੀ ਫੈਕਟਰੀ ਸੀ ਪਰ ਅੰਦਰ ਉਹ ਦੇਸੀ ਕੀ ਦਾ ਕੰਮ ਕਰਦੇ ਸੀ ਤੇ ਇਹ ਜਿਹੜਾ ਦੇਸੀ ਕੀ ਸੀ ਇਹ ਰਿਫਾਈਨਡ ਘੀ ਤੇ ਵਿਨਸਪਤੀ ਘੀ ਤੇ ਕੁਛ ਸੈਂਟ ਵਗੈਰਾ ਪਾ ਕੇ ਪਰਫਿਊਮ ਟਾਈਪ ਜਿੱਦਾਂ ਅਸੀਂ ਦੇ ਸੀ ਕੀ ਦੇ ਉਹਦੇ ਨਾਲ ਇਹ ਕੀ ਤਿਆਰ ਕਰ ਰਹੇ ਸੀ ਤੇ ਇਹ ਜਿਹੜਾ ਕੀ ਤਿਆਰ ਕਰ ਰਹੇ ਸੀ ਇਹ ਵੱਖ-ਵੱਖ ਬ੍ਰਾਂਡ ਦਾ ਸੀ ਜਿਹਦੇ ਚ ਕੋਈ ਵੀ ਐਡਰੈਸ ਨਹੀਂ ਸੀ ਉਹਨਾਂ ਉੱਤੇ ਲਿਖਿਆ ਹੋਇਆ ਉੱਥੇ ਹੀ ਖਾਲੀ ਸਾਨੂੰ ਰੈਪਰ ਕੰਟੇਨਰ ਜਿਹੜੇ ਸਾਰੇ ਉਹ ਮਿਲੇ ਨੇ ਉਹ ਸਾਰੇ ਅਸੀਂ ਉੱਥੇ ਸੀਲ ਕਰ ਦਿੱਤੇ ਨੇ ਤੇ ਇਹ ਸੈਂਪਲ ਲੈ ਲਏ ਨੇ ਡਾਕਟਰ ਜੀ ਜੇਕਰ ਗੱਲ ਕੀਤੀ ਜਾਵੇ ਕਿ ਕਿੰਨੀ ਕੁ ਮਾਤਰਾ ਦੇ ਵਿੱਚ ਜੋ ਨਕਲੀ ਦੇ ਸੀ ਕਿ ਉਹ ਬਣਾਉਣ ਦਾ ਕੋਰਖ ਧੰਦਾ ਚੱਲ ਰਿਹਾ ਸੀ ਕਿੰਨੀ ਕੁ ਮਾਤਰਾ ਦੇ ਵਿੱਚ ਫੜਿਆ ਗਿਆ ਸੈਂਪਲ ਤਕਰੀਬਨ 6 700 ਲੀਟਰ ਦੇ ਕਰੀਬ ਜਿਹੜਾ ਸੀ ਉਹ ਪੈਕੇਟ ਸੀ ਤੇ 150 ਲੀਟਰ ਦੇ ਕਰੀਬ ਜਿਹੜਾ ਸੀ ਉਹ ਬਣਾ ਰਹੇ ਸੀ ਕਿਉਂਕਿ ਜਦੋਂ ਅਸੀਂ ਉੱਥੇ ਗਏ ਤਾਂ ਉਹ ਕੀ ਉੱਥੇ ਬਣ ਰਿਹਾ ਸੀ 8 ਯਾਨੀ ਕਿ 850 ਲੀਟਰ ਤੋਂ ਉੱਤੇ ਜੇਕਰ ਗੱਲ ਕੀਤੀ ਜਾਵੇ ਨਕਲੀ ਦੇਸੀ ਕਿਉਂ ਜੋ ਬਣਾਇਆ ਜਾ ਰਿਹਾ ਸੀ ਪਰ ਇਹ ਕਾਰਵਾਈ ਕੀ ਕੀਤੀ ਜਾ ਰਹੀ ਹੈ ਇਸ ਸਮੇਂ ਜੋ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਹੈ ਕੀ ਕੀਤੀ ਗਈ ਅਸੀਂ ਉਹ ਵੱਖ-ਵੱਖ ਕੰਪਨੀਆਂ ਦੇ ਜਿਵੇਂ ਦੀਪ ਡੇਰੀ ਟ੍ਰੀਟ ਗੋਪਾਨ ਇਹਦੀਆਂ ਵੱਖ-ਵੱਖ ਤਰ੍ਹਾਂ ਦੀਆਂ ਮਾਰਕੀਟ ਦੇ ਨਾਂ ਤੇ ਉਹ ਕੀ ਤਿਆਰ ਕਰ ਰਹੇ ਸੀ ਅਸੀਂ ਉਹਨਾਂ ਸਾਰਿਆਂ ਦੇ ਸੈਂਪਲ ਲੈ ਕੇ ਖਰ ਲੈਬ ਦੇ ਵਿੱਚ ਸਾਡੇ ਉੱਥੇ ਭੇਜ ਦਿੱਤੇ ਗਏ ਹਨ ਡਾਕਟਰ ਸਾਹਿਬ ਕੀ ਇਸ ਦੇ ਇਸ ਵਿਸ਼ੇ ਦੇ ਵਿੱਚ ਕੋਈ ਗ੍ਰਿਫਤਾਰੀ ਵੀ ਕੀਤੀ ਗਈ ਹੈ ਕਿਸੇ ਵਿਅਕਤੀ ਦੀ ਹਾਂ ਤੇ ਅਸੀਂ ਉਹ ਕੀਤਾ ਉਹਨੂੰ ਬਾਰ-ਬਾਰ ਮੈਂ ਹੀ ਆ ਫੋਨ ਕਰਕੇ ਮਾਲਕ ਨੂੰ ਬੁਲਾਇਆ ਮਾਲਕ ਜਿਹੜਾ ਹੈ ਉਹਦਾ ਨਾਮ ਹੈ ਜਿੰਮੀ ਗਰਗ ਮਾਨਸਾ ਦਾ ਰਹਿਣ ਵਾਲਾ ਤੇ ਮੇਰੇ ਬਾਰ ਬਾਰ ਫੋਨ ਕਰਾਂ ਫੋਨ ਕਰਨ ਦੇ ਬਾਵਜੂਦ ਉਹ ਨਹੀਂ ਆਇਆ ਇਸ ਕਰਕੇ ਅਸੀਂ ਉਹ ਜਗ੍ਹਾ ਨੂੰ ਸਾਰੀ ਨੂੰ ਸੀਲ ਕਰਕੇ ਆਏ ਆ ਰਿਪੋਰਟ ਸੌਣ ਤੋਂ ਬਾਅਦ ਅਗਲੀ ਫਰਦਰ ਜਿਹੜੀ ਕੋਈ ਕਾਰਵਾਈ ਹੋਗੀ ਕੀਤੀ ਜਾਊਗੀ ਡਾਕਟਰ ਸਾਹਿਬ ਜਿਸ ਤਰ੍ਹਾਂ ਤੁਸੀਂ ਅੱਜ ਵੱਡੀ ਮਾਤਰਾ ਦੇ ਵਿੱਚ ਦੇਸੀ ਕਿਉਂ ਨਕਲੀ ਜੋ ਬਣਦਾ ਸੀ ਉਸ ਦਾ ਪੜਦਾ ਪਾਸ ਕੀਤਾ ਕਿ ਜੋ ਅਜੇਹੇ ਲੋਕ ਕੰਮ ਕਰ ਰਹੇ ਨੇ ਕਿ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਹੈ ਨਹੀਂ ਉਹਨਾਂ ਨੂੰ ਮੇਰਾ ਇਹੀ ਮੈਸੇਜ ਹੈ ਕਿਉਂਕਿ ਜਿਹੜਾ ਉਹ ਕੀ ਨਕਲੀ ਦੇਸੀ ਦੇਸੀ ਕੀ ਤਿਆਰ ਕਰਕੇ ਮਾਰਕੀਟ ਦੇ ਵਿੱਚ ਵੇਚ ਰਹੇ ਹਨ ਹੋ ਸਕਦਾ ਉਹ ਕਈ ਵਾਰੀ ਕਿਸੇ ਫੰਕਸ਼ਨ ਦੇ ਵਿੱਚ ਵਿਆਹ ਸ਼ਾਦੀ ਦੇ ਵਿੱਚ ਉਹਨਾਂ ਨੂੰ ਵੀ ਖਾਣਾ ਪੈ ਸਕਦਾ ਹੈ ਇਸ ਤਰ੍ਹਾਂ ਦਾ ਜਿਹੜਾ ਇਹ ਦੇਸੀ ਕੀ ਜਾਂ ਕੁਝ ਵੀ ਬ੍ਰਾਂਡ ਜਾਲੀ ਬਣਾ ਕੇ ਵੇਚ ਰਹੇ ਨੇ ਇਹਦੇ ਨਾਲ ਹਾਈਪਰ ਟੈਨਸ਼ਨ ਹਾਰਟ ਅਟੈਕ ਇਹਦਾਂ ਦੀਆਂ ਕਾਫੀ ਬਿਮਾਰੀਆਂ ਫੈਲਦੀਆਂ ਹਨ ਡਾਕਟਰ ਕੀ ਸਜ਼ਾ ਹੋ ਸਕਦੀ ਹੈ ਜੇਕਰ ਸੈਂਪਲ ਫੇਲ ਹੁੰਦੇ ਨੇ ਇਸ ਦੇ ਵਿੱਚ ਕੀ ਪ੍ਰਵਧਾਨ ਜੋ ਤੁਹਾਡੇ ਵੱਲੋਂ ਅੱਜ ਕਾਰਵਾਈ ਕੀਤੀ ਗਈ ਹੈ ਦੇਖੋ ਇਹ ਜਿਹੜਾ ਸੈਂਪਲਿੰਗ ਵਾਲਾ ਇਹ ਅਸੀਂ ਉੱਤੇ ਭੇਜ ਦਿੱਤਾ ਉਹਦੂਆ ਜਿਹੜੇ ਉਹਦੇ ਰਿਜ਼ਲਟਸ ਆਉਣਗੇ ਉਹ ਰਿਜ਼ਲਟਸ ਉਹ ਜੇ ਉਹ ਸੈਂਪਲ ਇਹ ਅਨਸੇਫ ਆਉਂਦੇ ਆ ਤਾਂ ਫਿਰ ਇਹਦੀ ਇਲੀਗਲ ਕਾਰਵਾਈ ਕੋਰਟ ਦੇ ਵਿੱਚ ਹੋਏਗੀ ਬਿਲਕੁਲ ਐਸੇ ਡਾਕਟਰ ਬਲਜੀਤ ਸਿੰਘ ਜੋ ਡਿਸਟ੍ਰਿਕਟ ਹੈਲਥ ਆਫਸਰ ਨੇ ਸੰਗਰੂਰ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਅੱਜ ਛਾਪੇਮਾਰੀ ਕਰਕੇ ਇੱਕ ਵੱਡੀ ਮਾਤਰਾ ਦੇ ਵਿੱਚ ਜਾਨੀ ਕਿ 850 ਤੋਂ ਵੱਧ ਲੀਟਰ ਜੋ ਨਕਲੀ ਘੋ ਦੇਸੀ ਬਣਾਇਆ ਜਾ ਰਿਹਾ ਸੀ ਮੌਕੇ ਤੇ ਦਬੋਚ ਲੱਤਾ ਗਿਆ ਤੇ ਆਖਿਆ ਯਾਰ ਇੱਕੀ ਜੋ ਉਸ ਦਾ ਮਾਲਕਾ ਫਿਲਹਾਲ ਕਿਤੇ ਨਾ ਕਿਤੇ ਗ੍ਰਿਪਟ ਤੋਂ ਬਾਹਰ ਆ ਉਸ ਦੇ ਦੇਸੀ ਕਿਉਂ ਜੋ ਨਕਲੀ ਸੀ ਉਹਦੇ ਸੈਂਪਲ ਲੈਤੇ ਗਏ ਨੇ ਅਤੇ ਭੇਜ ਦਿੱਤੇ ਗਏ ਨੇ ਪਰ ਤੋਂ ਉਹਨੂੰ ਇੱਥੇ ਦੱਸ ਦੇ ਕਿ ਜੋ ਬਾਹਰ ਚੱਲਦਾ ਸੀ ਸਰਫ ਬਣਾਉਣ ਦਾ ਕੰਮ ਚੱਲਦਾ ਸੀ ਪਰ ਅੰਦਰ ਦੇਸੀ ਕਿਉਂ ਤਿਆਰ ਕੀਤਾ ਜਾਂਦਾ ਸੀ ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ ਲਿਵਿੰਗ ਇੰਡੀਆ ਸਗਰੂ